ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਉਦਯੋਗਪਤੀ ਤੇ ਟੈਸਲਾ ਦੇ ਸੀਈਓ elon musk ਵੱਲੋਂ ਇੱਕ ਨਵੀਂ ਰਾਜਨੀਤਿਕ ਪਾਰਟੀ ਅਮਰੀਕਾ ਪਾਰਟੀ ਦਾ ਐਲਾਨ ਕਰਨ ਤੋਂ ਇੱਕ ਦਿਨ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਕਦਮ ਨੂੰ ਹਾਸੋਹੀਣਾ ਕਰਾਰ ਦਿੱਤਾ ਹੈ। ਟਰੰਪ ਨੇ ਵੀ ਮਸਕ ਦੀ ਆਲੋਚਨਾ ਕੀਤੀ ਅਤੇ ਕਿਹਾ ਕਿ ਉਹਨਾਂ ਦਾ ਇਹ ਕਦਮ ਸਿਰਫ ਭੰਬਲਭੂਸਾ ਪੈਦਾ ਕਰੇਗਾ। ਅਮਰੀਕਾ 'ਚ ਤੀਜੀ ਰਾਜਨੀਤਿਕ ਪਾਰਟੀ ਦਾ ਸੰਬੰਧਤ ਮੁੱਦੇ ਤੇ ਬੋਲਦੇ ਡੋਨਲਡ ਟਰੰਪ ਨੇ ਮੀਡੀਆ ਨੂੰ ਕਿਹਾ, ਮੈਨੂੰ ਲੱਗਦਾ ਹੈ ਕਿ ਤੀਜੀ ਧਿਰ ਸ਼ੁਰੂ ਕਰਨਾ ਹਾਸੋਹੀਣਾ ਹੈ। ਸਾਡੀ ਰਿਪਬਲਿਕਨ ਪਾਰਟੀ ਬਹੁਤ ਸਫਲ ਹੈ। ਡੈਮੋਕ੍ਰੇਟ ਆਪਣਾ ਰਸਤਾ ਭਟਕ ਗਏ ਨੇ, ਪਰ ਇਹ ਹਮੇਸ਼ਾ ਦੋ ਪਾਰਟੀ ਪ੍ਰਣਾਲੀ ਰਹੀ ਹੈ। ਤੀਜੀ ਧਿਰ ਸ਼ੁਰੂ ਕਰਨ ਨਾਲ ਸਿਰਫ ਭੰਬਲਭੂਸਾ ਹੀ ਵਧੇਗਾ। ਟਰੰਪ ਨੇ ਟਰੂਥ ਸੋਸ਼ਲ ਤੇ ਇੱਕ ਲੰਬੀ ਪੋਸਟ ਸਾਂਝੀ ਕੀਤੀ ਹੈ। ਉਹਨਾਂ ਨੇ ਪੋਸਟ 'ਚ ਲਿਖਿਆ, ਉਹ ਇਹ ਦੇਖ ਕੇ ਬਹੁਤ ਦੁਖੀ ਨੇ ਕਿ ਪਿਛਲੇ ਪੰਜ ਹਫ਼ਤਿਆਂ 'ਚ elon musk ਪੂਰੀ ਤਰ੍ਹਾਂ ਪਟੜੀ ਤੋਂ ਉਤਰ ਗਿਆ ਹੈ ਤੇ ਉਹਨਾਂ ਦੀ ਹਾਲਤ ਬਹੁਤ ਖਰਾਬ ਹੋ ਗਈ ਹੈ। ਟਰੰਪ ਨੇ ਕਿਹਾ, ਉਹ ਇੱਕ ਤੀਜੀ ਰਾਜਨੀਤਿਕ ਪਾਰਟੀ ਵੀ ਸ਼ੁਰੂ ਕਰਨਾ ਚਾਹੁੰਦਾ ਹੈ, ਇਸ ਤੱਥ ਦੇ ਬਾਵਜੂਦ ਕਿ ਉਹ ਸੰਯੁਕਤ ਰਾਜ 'ਚ ਕਦੇ ਸਫਲ ਨਹੀਂ ਹੋਏ। ਅਜਿਹਾ ਲੱਗਦਾ ਹੈ ਕਿ ਸਿਸਟਮ ਉਹਨਾਂ ਲਈ ਤਿਆਰ ਨਹੀਂ ਕੀਤਾ ਗਿਆ। ਤੀਜੀਆਂ ਧਿਰਾਂ ਲਈ ਇੱਕੋ ਇੱਕ ਚੀਜ਼ ਚੰਗੀ ਹੈ ਕਿ ਉਹ ਪੂਰੀ ਤਰ੍ਹਾਂ ਵਿਘਨ ਅਤੇ ਹਫੜਾ ਦਫੜੀ ਪੈਦਾ ਕਰਨਾ, ਤੇ ਅਸੀਂ ਇਹ ਬਹੁਤ ਪਹਿਲਾਂ ਕੱਟੜਪੰਥੀ ਖੱਬੇ ਪੱਖੀ ਡੈਮੋਕਰੇਟਸ ਨਾਲ ਕੀਤਾ ਹੈ, ਜਿਨ੍ਹਾਂ ਨੇ ਆਪਣਾ ਵਿਸ਼ਵਾਸ ਤੇ ਆਪਣਾ ਮਨ ਗਵਾ ਦਿੱਤਾ ਹੈ। ਦੂਜੇ ਪਾਸੇ ਰਿਪਬਲਿਕਨ ਇੱਕ ਸੁਚਾਰੂ ਢੰਗ ਨਾਲ ਚੱਲਣ ਵਾਲੀ ਮਸ਼ੀਨ ਹਨ, ਜਿਨ੍ਹਾਂ ਨੇ ਹੁਣੇ ਹੀ ਸਾਡੇ ਦੇਸ਼ ਦੇ ਇਤਿਹਾਸ 'ਚ ਆਪਣੀ ਕਿਸਮ ਦਾ ਸਭ ਤੋਂ ਵੱਡਾ ਬਿੱਲ ਪਾਸ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਇਹ ਇੱਕ ਮਹਾਨ ਕਾਨੂੰਨ ਹੈ ਜੋ ਹਾਸੋਹੀਣੀ ਇਲੈਕਟ੍ਰਿਕ ਵਾਹਨ ਦੀ ਜ਼ਰੂਰਤ ਨੂੰ ਖਤਮ ਕਰਦਾ ਹੈ। ਮੈਂ ਹਮੇਸ਼ਾ ਇਲੈਕਟ੍ਰਿਕ ਕਾਰ ਖਰੀਦਣ ਦੀ ਜ਼ਰੂਰਤ ਦਾ ਵਿਰੋਧ ਕੀਤਾ ਹੈ। ਮੈਂ ਗੈਸੋਲੀਨ ਦੁਆਰਾ ਸੰਚਾਲਿਤ ਵਾਹਨ, ਹਾਈਬ੍ਰਿਡ ਜਾਂ ਨਵੀਂ ਤਕਨਾਲੋਜੀਆਂ ਦੁਆਰਾ ਸੰਚਾਲਿਤ ਵਾਹਨ ਖਰੀਦਣ ਦੀ ਆਜ਼ਾਦੀ ਦੀ ਵਕਾਲਤ ਕੀਤੀ ਹੈ। ਮੈਂ ਇਸ ਤੇ ਦੋ ਸਾਲ ਤੋਂ ਮੁਹਿੰਮ ਚਲਾਈ ਅਤੇ ਇਮਾਨਦਾਰੀ ਨਾਲ ਜਦੋਂ ਐਲਨ ਨੇ ਮੈਨੂੰ ਆਪਣਾ ਪੂਰਾ ਅਤੇ ਨਿਰਵਿਵਾਦ ਸਮਰਥਨ ਦਿੱਤਾ ਤਾਂ ਮੈਂ ਬਹੁਤ ਹੈਰਾਨ ਹੋਇਆ। ਇਸ ਲਈ ਮੈਂ ਉਸ ਨੂੰ ਪੁੱਛਿਆ ਕਿ ਕੀ ਉਸ ਨੂੰ ਪਤਾ ਹੈ ਕਿ ਮੈਂ ਈਵੀ ਆਦੇਸ਼ ਨੂੰ ਖਤਮ ਕਰਨ ਜਾ ਰਿਹਾ। ਇਹ ਮੇਰੇ ਹਰ ਭਾਸ਼ਣ ਤੇ ਹਰ ਗੱਲਬਾਤ 'ਚ ਸੀ। ਉਸਨੇ ਕਿਹਾ ਕਿ ਉਸ ਨੂੰ ਇਸ ਨਾਲ ਕੋਈ ਸਮੱਸਿਆ ਨਹੀਂ ਹੈ, ਪਰ ਮੈਂ ਹੁਣ ਬਹੁਤ ਹੈਰਾਨ ਹਾਂ। ਮਸਕ ਅਤੇ ਟਰੰਪ ਵਿਚਕਾਰ ਤਣਾਅ ਉਦੋਂ ਵੱਧ ਗਿਆ ਜਦੋਂ ਮਸਕ ਨੇ ਟਰੰਪ ਦੇ ਨਵੇਂ ਟੈਕਸ ਤੇ ਖਰਚ ਬਿੱਲ ਦੀ ਆਲੋਚਨਾ ਕੀਤੀ, ਜਿਸ ਦਾ ਕਾਂਗਰਸ ਬਜਟ ਦਫ਼ਤਰ ਦੇ ਅਨੁਮਾਨ ਲਗਾਇਆ ਗਿਆ ਸੀ ਕਿ ਇਹ ਦੋ ਹਜ਼ਾਰ ਚੌਂਤੀ ਤੱਕ ਅਮਰੀਕੀ ਘਾਟੇ 'ਚ ਤਿੰਨ ਦਸ਼ਮਲਵ ਤਿੰਨ ਟ੍ਰਿਲੀਅਨ ਡਾਲਰ ਦਾ ਵਾਧਾ ਕਰੇਗਾ। ਪੰਜਾਬ ਤੇ ਚੰਡੀਗੜ੍ਹ 'ਚ ਬੰਬ ਧਮਾਕਿਆਂ 'ਚ ਸ਼ਾਮਲ ਬੱਬਰ ਖਾਲਸਾ ਦੇ ਅੱਤਵਾਦੀ ਹੈਪੀ ਪਸ਼ੀਆ ਨੂੰ ਅਮਰੀਕਾ ਤੋਂ ਭਾਰਤ ਲਿਆਉਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਇਸ ਨੂੰ ਸੁਰੱਖਿਆ ਏਜੰਸੀਆਂ ਲਈ ਇੱਕ ਵੱਡੀ ਸਫਲਤਾ ਮੰਨਿਆ ਜਾ ਰਿਹਾ ਹੈ, ਜਿਸ ਨਾਲ ਅੱਤਵਾਦ ਅਤੇ ਗੈਂਗਸਟਰ ਨੈਟਵਰਕ ਦਾ ਸਬੰਧ ਤੋੜਨ 'ਚ ਮਦਦ ਮਿਲੇਗੀ। ਧਿਆਨ ਦੇਣ ਯੋਗ ਹੈ ਕਿ ਸਤਾਰਾਂ ਅਪ੍ਰੈਲ ਨੂੰ ਅਮਰੀਕੀ ਏਜੰਸੀ ਐਫ ਬੀ ਆਈ ਨੇ ਪਸ਼ੀਆ ਨੂੰ ਸੈਕਰਾਮੈਂਟੋ ਤੋਂ ਗ੍ਰਿਫਤਾਰ ਕੀਤਾ ਸੀ।
ਐਫ ਬੀ ਆਈ ਨੇ ਗ੍ਰਿਫਤਾਰ ਵਿਅਕਤੀ ਦੀ ਤਸਵੀਰ ਵੀ ਜਾਰੀ ਕੀਤੀ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਉਹ ਭਾਰਤ 'ਚ ਹੋਏ ਅੱਤਵਾਦੀ ਹਮਲਿਆਂ ਲਈ ਜ਼ਿੰਮੇਵਾਰ ਹੈ। ਹੈਪੀ ਪਸ਼ੀਆ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੋਇਆ ਅਤੇ ਆਪਣੀ ਪਛਾਣ ਛੁਪਾਉਣ ਲਈ ਇੱਕ ਬਰਨਰ ਫੋਨ ਦੀ ਵਰਤੋਂ ਕੀਤੀ। ਉਹ ਇਸ ਸਮੇਂ U S Immigration and Customs Enforcement ਦੀ ਹਿਰਾਸਤ ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਹੈਪੀ ਪਸ਼ੀਆ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪਸੀਆਂ ਦੇ ਨਾਲ ਸੰਬੰਧਿਤ ਹੈ ਤੇ ਕਈ ਸਾਲਾਂ ਤੋਂ ਅਪਰਾਧਿਕ ਗਤੀਵਿਧੀਆਂ 'ਚ ਸ਼ਾਮਲ ਹੈ। ਉਹ ਸਤਾਰਾਂ ਅਪਰਾਧਿਕ ਮਾਮਲਿਆਂ 'ਚ ਲੋੜੀਂਦਾ ਹੈ, ਜਿਸ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ act, U A P A, arms act ਅਤੇ narcotic drugs and psychotropic substance ਯਾਨੀ ਕਿ ਐਨ ਡੀ ਪੀ ਐਸ ਐਕਟ ਦੇ ਤਹਿਤ ਦੋਸ਼ੀ ਸ਼ਾਮਲ ਹੈ। ਉਹ ਪੰਜਾਬ 'ਚ ਕਈ ਅੱਤਵਾਦੀ ਹਮਲਿਆਂ, ਖਾਸ ਕਰਕੇ ਪੁਲਿਸ ਸਟੇਸ਼ਨਾਂ ਤੇ ਜਨਤਕ ਸੰਸਥਾਵਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਹਮਲਿਆਂ 'ਚ ਕਥਿਤ ਸ਼ਮੂਲੀਅਤ ਲਈ ਭਾਰਤੀ ਅਧਿਕਾਰੀਆਂ ਦੇ ਰਡਾਰ ਤੇ ਸੀ। ਨਿਊਯਾਰਕ ਦੇ ਸੋਥਬੀ ਨਿਲਾਮੀ ਘਰ ਦੇ ਵਿੱਚ ਇੱਕ ਕੀਮਤੀ ਚੱਟਾਨ ਦੀ ਨਿਲਾਮੀ ਹੋਣ ਜਾ ਰਹੀ ਹੈ, ਜੋ ਮੰਗਲ ਗ੍ਰਹਿ ਤੋਂ ਡਿੱਗੀ ਸੀ। ਇਹ ਧਰਤੀ ਤੇ ਡਿੱਗੀ ਮੰਗਲ ਗ੍ਰਹਿ ਦੀ ਸਭ ਤੋਂ ਵੱਡੀ ਚੱਟਾਨ ਹੈ, ਜਿਸ ਦਾ ਵਜ਼ਨ ਚੌਵੀ ਕਿਲੋਗ੍ਰਾਮ ਹੈ। ਇਹ ਚੱਟਾਨ ਉਹਨਾਂ ਲਈ ਬੇਹੱਦ ਅਹਿਮ ਹੈ ਜੋ ਮੰਗਲ ਗ੍ਰਹਿ ਦੇ ਵਿਸ਼ੇ 'ਚ ਖੋਜ ਕਰਨਾ ਚਾਹੁੰਦੇ ਨੇ ਜਾਂ ਪੁਲਾੜ ਨਾਲ ਜੁੜੀਆਂ ਚੀਜ਼ਾਂ ਦੇ ਵਿੱਚ ਦਿਲਚਸਪੀ ਰੱਖਦੇ ਨੇ। ਇੱਕ ਰਿਪੋਰਟ ਮੁਤਾਬਕ ਇਸ ਪੱਥਰ ਦੀ ਕੀਮਤ ਚੌਂਤੀ ਕਰੋੜ ਰੁਪਏ ਦੱਸੀ ਜਾ ਰਹੀ ਹੈ। ਧਰਤੀ ਤੇ ਮੰਗਲ ਗ੍ਰਹਿ ਤੋਂ ਡਿੱਗੀ ਇੱਕ ਚੱਟਾਨ ਨੂੰ ਨਿਲਾਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਚੱਟਾਨ ਦਾ ਨਾਮ ਐਨ ਡਬਲਿਊ ਏ ਸੋਲਾਂ ਹਜ਼ਾਰ ਸੱਤ ਸੌ ਅਠਾਸੀ ਹੈ, ਜੋ ਧਰਤੀ ਤੇ ਡਿੱਗੀ ਮੰਗਲ ਗ੍ਰਹਿ ਦੀ ਸਭ ਤੋਂ ਵੱਡੀ ਚੱਟਾਨ ਹੈ। ਇਸ ਮਹੀਨੇ ਦੇ ਆਖਰ ਤੱਕ ਇਸ ਦੁਰਲੱਭ ਪੱਥਰ ਦੀ ਨਿਲਾਮੀ ਕੀਤੀ ਜਾਵੇਗੀ। ਇੱਥੇ ਦੱਸ ਦਈਏ ਕਿ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਇਸ ਚੱਟਾਨ ਦਾ ਵਜ਼ਨ ਚੌਵੀ ਕਿਲੋਗ੍ਰਾਮ ਹੈ ਤੇ ਇਸ ਨੂੰ ਨਵੰਬਰ ਦੋ ਹਜ਼ਾਰ ਤੇਈ 'ਚ ਨਾਈਜਰ ਦੇ ਦੂਰ ਦੁਰਾਡੇ ਆਗਡੇਜ਼ ਖੇਤਰ 'ਚ ਇੱਕ ਵਿਗਿਆਨੀ ਵੱਲੋਂ ਖੋਜਿਆ ਗਿਆ ਸੀ। ਇਹ ਮੰਗਲ ਗ੍ਰਹਿ ਤੋਂ ਡਿੱਗੇ ਜ਼ਿਆਦਾਤਰ ਉਲਕਾ ਪਿੰਡਾਂ ਦੀ ਤੁਲਨਾ 'ਚ ਸਭ ਤੋਂ ਵੱਡੀ ਹੈ, ਜੋ ਆਮ ਤੌਰ ਤੇ ਛੋਟੇ ਟੁਕੜਿਆਂ 'ਚ ਹੁੰਦੇ ਨੇ। ਇਸ ਚੱਟਾਨ ਦੇ ਅੰਦਰੂਨੀ ਵਿਸ਼ਲੇਸ਼ਣ ਤੋਂ ਪਤਾ ਚੱਲਿਆ ਹੈ ਕਿ ਇਹ ਸ਼ੂਦਰ ਗ੍ਰਹਿ ਦੇ ਪ੍ਰਭਾਵ ਨਾਲ ਮੰਗਲ ਦੀ ਸਤ੍ਹਾ ਤੋਂ ਉੱਡ ਗਈ ਸੀ, ਜੋ ਬਾਅਦ 'ਚ ਧਰਤੀ ਤੇ ਆ ਡਿੱਗੀ। ਮੰਗਲ ਗ੍ਰਹਿ ਤੋਂ ਡਿੱਗੇ ਇਸ ਦੁਰਲੱਭ ਪੱਥਰ ਦੀ ਨਿਲਾਮੀ ਸੋਲਾਂ ਜੁਲਾਈ ਨੂੰ ਸੋਥਬੀ ਦੇ ਨਿਊਯਾਰਕ ਸਥਿਤ ਦਫ਼ਤਰ 'ਚ ਹੋਵੇਗੀ। ਇਹ ਕੁਦਰਤੀ ਇਤਿਹਾਸ ਵਿਕਰੀ ਦਾ ਹਿੱਸਾ ਹੋਵੇਗੀ ਅਤੇ ਇਸ ਨੂੰ ਹੁਣ ਤੱਕ ਦਾ ਸਭ ਤੋਂ ਦੁਰਲੱਭ ਉਲਕਾ ਪਿੰਡ ਦੱਸਿਆ ਜਾ ਰਿਹਾ ਹੈ। ਇਸ ਚੱਟਾਨ ਦੀ ਅੰਦਾਜ਼ਨ ਕੀਮਤ ਸਤਾਰਾਂ ਕਰੋੜ ਤੋਂ ਚੌਂਤੀ ਕਰੋੜ ਰੁਪਏ ਦੇ ਵਿਚਕਾਰ ਤੈਅ ਕੀਤੀ ਗਈ ਹੈ। ਸੋਥਬੀ ਨੇ ਇਸ ਪੱਥਰ ਨੂੰ ਇੱਕ ਸਮਾਰਕੀ ਨਮੂਨਾ ਦੱਸਿਆ, ਜੋ ਧਰਤੀ ਤੇ ਹੁਣ ਤੱਕ ਪਾਏ ਗਏ ਮੰਗਲ ਗ੍ਰਹਿ ਦੇ ਹੋਰ ਟੁਕੜਿਆਂ ਤੋਂ ਲਗਭਗ ਸੱਤਰ ਫੀਸਦ ਵੱਡਾ ਹੈ। ਇਹ ਜਾਣਕਾਰੀ ਅਨੁਸਾਰ ਹੁਣ ਤੱਕ ਧਰਤੀ ਤੇ ਮੰਗਲ ਗ੍ਰਹਿ ਦੇ ਸਿਰਫ ਚਾਰ ਸੌ ਉਲਕਾ ਪਿੰਡ ਖੋਜੇ ਗਏ ਨੇ। ਇਹੀ ਕਾਰਨ ਹੈ ਕਿ ਇਸ ਨਿਲਾਮੀ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ। ਸੋਥਬੀ ਦੇ ਵਿਗਿਆਨ ਤੇ ਕੁਦਰਤੀ ਇਤਿਹਾਸ ਦੇ ਉਪ ਪ੍ਰਧਾਨ ਕੈਸੰਡਾ ਹੈਟਨ ਨੇ ਇਸ ਨੂੰ ਅਸਾਧਾਰਨ ਮਹੱਤਵ ਦੀ ਖੋਜ ਦੱਸਿਆ। ਇਹ ਚੱਟਾਨ ਲਾਲ ਰੰਗ ਦੀ ਹੈ ਤੇ ਇਸ ਦੀ ਸਤ੍ਹਾ ਤੇ ਕੱਚ ਵਰਗੀਆਂ ਪਰਤਾਂ ਦਿਖਾਈ ਦਿੰਦੀਆਂ ਨੇ। ਸੋਥਬੀ ਨੇ ਆਖਿਆ ਹੈ ਕਿ ਮੰਗਲ ਗ੍ਰਹਿ ਦੇ ਟੁਕੜੇ ਯਕੀਨਨ ਤੌਰ ਤੇ ਬੇਹੱਦ ਦੁਰਲੱਭ ਨੇ। ਸਤੱਤਰ ਹਜ਼ਾਰ ਉਲਕਾ ਪਿੰਡਾਂ ਚੋਂ ਸਿਰਫ ਚਾਰ ਸੌ ਹੀ ਮੰਗਲ ਗ੍ਰਹਿ ਤੋਂ ਡਿੱਗੇ ਹੋਏ ਪੱਥਰ ਧਰਤੀ ਤੇ ਮੌਜੂਦ ਨੇ। ਇੱਕ ਪਾਸੇ ਜਿੱਥੇ ਕੁਝ ਲੋਕ ਇਸ ਉਲਕਾ ਪਿੰਡ ਦੀ ਨਿਲਾਮੀ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ, ਉੱਥੇ ਹੀ ਕੁਝ ਮਾਹਿਰਾਂ ਨੇ ਇਸ ਦੁਰਲੱਭ ਚੱਟਾਨ ਦੀ ਨਿਲਾਮੀ ਤੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਸਕਾਟਲੈਂਡ ਦੇ ਐਡਨਬਰਗ ਯੂਨੀਵਰਸਿਟੀ 'ਚ ਜੀਵ ਵਿਗਿਆਨ ਅਤੇ ਵਿਕਾਸ ਦੇ ਪ੍ਰੋਫੈਸਰ ਸਟੀਵ ਬੁਸੇਟ ਦਾ ਕਹਿਣਾ ਹੈ ਕਿ ਇਹ ਸ਼ਰਮ ਦੀ ਗੱਲ ਹੋਵੇਗੀ ਜੇਕਰ ਉਲਕਾ ਪਿੰਡ ਜਨਤਕ ਅਧਿਐਨ ਤੇ ਮਨੋਰੰਜਨ ਲਈ ਅਜਾਇਬ ਘਰ 'ਚ ਪ੍ਰਦਰਸ਼ਿਤ ਹੋਣ ਦੀ ਬਜਾਏ ਕਿਸੇ ਅਮੀਰ ਵਰਗ ਦੀ ਤਿਜੋਰੀ 'ਚ ਸਮਾ ਜਾਵੇ। ਅਮਰੀਕਾ ਦੇ ਟੈਕਸਸ ਰਾਜ ਦੇ ਵਿੱਚ ਗੁਆਡਾਲੁਪ ਨਦੀ 'ਚ ਸ਼ੁੱਕਰਵਾਰ ਨੂੰ ਅਚਾਨਕ ਆਏ ਹੜ੍ਹ ਕਾਰਨ ਤਿੰਨ ਦਿਨਾਂ ਦੇ ਵਿੱਚ ਅੱਸੀ ਲੋਕਾਂ ਦੀ ਮੌਤ ਹੋ ਗਈ, ਜਦਕਿ ਇਕਤਾਲੀ ਲਾਪਤਾ ਨੇ। ਨਦੀ ਦੇ ਨੇੜੇ ਕੁੜੀਆਂ ਲਈ ਇੱਕ ਸਮਰ ਕੈਂਪ ਸੀ ਜੋ ਹੜ੍ਹ 'ਚ ਫਸ ਗਿਆ। ਹਾਲਾਂਕਿ ਕੈਂਪ 'ਚ ਮੌਜੂਦ ਸੱਤ ਸੌ ਪੰਜਾਹ ਕੁੜੀਆਂ ਨੂੰ ਬਚਾ ਲਿਆ ਗਿਆ। ਟੈਕਸਸ ਦੇ ਕਈ ਇਲਾਕਿਆਂ 'ਚ ਸਥਿਤੀ ਅਜੇ ਵੀ ਆਮ ਵਾਂਗ ਨਹੀਂ ਹੋਈ ਹੈ। ਮੌਸਮ ਵਿਭਾਗ ਨੇ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਅਤੇ ਗੁਆਡਾਲੁਪ ਨਦੀ ਦੇ ਕੰਢੇ ਰਹਿਣ ਵਾਲੇ ਲੋਕਾਂ ਨੂੰ ਉੱਚੀਆਂ ਥਾਵਾਂ ਤੇ ਜਾਣ ਦੀ ਅਪੀਲ ਕੀਤੀ। ਅਧਿਕਾਰੀਆਂ ਨੇ ਦੱਸਿਆ ਕਿ ਸ਼ੁੱਕਰਵਾਰ ਨੂੰ ਟੈਕਸਸ ਦੇ ਸੈਨ ਐਂਟੋਨੀਓ 'ਚ ਲਗਭਗ ਪੰਦਰਾਂ ਇੰਚ ਮੀਂਹ ਪਿਆ। ਸਿਰਫ ਪੰਤਾਲੀ ਮਿੰਟਾਂ 'ਚ ਨਦੀ ਦਾ ਪੱਧਰ ਛੱਬੀ ਫੁੱਟ ਵੱਧ ਗਿਆ, ਜਿਸ ਨਾਲ ਘਰ ਅਤੇ ਵਾਹਨ ਵਹਿ ਗਏ। ਅਮਰੀਕਾ ਦੇ ਦੱਖਣੀ ਫਿਲਾਡੇਲਫੀਆ ਦੇ ਇੱਕ ਇਲਾਕੇ 'ਚ ਸੋਮਵਾਰ ਤੜਕੇ ਗੋਲੀਬਾਰੀ ਦੀ ਘਟਨਾ ਵਾਪਰੀ। ਇਸ ਗੋਲੀਬਾਰੀ 'ਚ ਤਿੰਨ ਲੋਕਾਂ ਦੀ ਮੌਤ ਹੋ ਗਈ ਅਤੇ ਦਸ ਹੋਰ ਜ਼ਖਮੀ ਹੋ ਗਏ। ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ। ਪੁਲਿਸ ਕਮਿਸ਼ਨਰ ਕੇਵਿਨ ਬੈਥਲ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਮ੍ਰਿਤਕਾਂ 'ਚੋਂ ਤਿੰਨ ਬਾਲਗ ਸਨ ਤੇ ਜ਼ਖਮੀਆਂ 'ਚੋਂ ਦੋ ਕਿਸ਼ੋਰ ਸਨ। ਉਹਨਾਂ ਦੱਸਿਆ ਕਿ ਗੋਲੀਬਾਰੀ ਦੀ ਇਹ ਘਟਨਾ ਸਵੇਰੇ ਇੱਕ ਵਜੇ ਤੋਂ ਥੋੜ੍ਹੀ ਦੇਰ ਪਹਿਲਾਂ ਗ੍ਰੇਜ਼ ਫੇਰੀ ਦੇ ਇੱਕ ਰਿਹਾਇਸ਼ੀ ਇਲਾਕੇ 'ਚ ਵਾਪਰੀ। ਬੈਥਲ ਨੇ ਕਿਹਾ ਕਿ ਸਾਡੇ ਕੋਲ ਕਈ ਰਾਊਂਡ ਗੋਲੀਆਂ ਦੇ ਗੋਲੇ ਸਨ। ਪੁਲਿਸ ਨੇ ਕਿਹਾ ਕਿ ਇਸ ਸਬੰਧ 'ਚ ਇੱਕ ਵਿਅਕਤੀ ਨੂੰ ਹਿਰਾਸਤ 'ਚ ਲੈ ਲਿਆ ਗਿਆ ਤੇ ਉਸ ਤੋਂ ਇੱਕ ਹਥਿਆਰ ਬਰਾਮਦ ਕੀਤਾ ਗਿਆ ਹੈ। ਬੈਥਲ ਨੇ ਕਿਹਾ ਕਿ ਪੁਲਿਸ ਨੇ ਸ਼ਨੀਵਾਰ ਦੇਰ ਰਾਤ ਤੋਂ ਐਤਵਾਰ ਸਵੇਰ ਤੱਕ ਉਸੇ ਇਲਾਕੇ 'ਚ ਕਾਰਵਾਈ ਕੀਤੀ ਸੀ ਅਤੇ ਕੁਝ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਸਨ। ਗੋਲੀਬਾਰੀ ਪਿੱਛੇ ਕੀ ਕਾਰਨ ਸੀ, ਇਹ ਤੁਰੰਤ ਪਤਾ ਨਹੀਂ ਲੱਗ ਸਕਿਆ। ਰੂਸ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਰੂਸ ਦੇ ਸਾਬਕਾ ਟਰਾਂਸਪੋਰਟ ਮੰਤਰੀ ਰੋਮਨ ਸਟਾਰੋਵੋਇਟ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਦੱਸਿਆ ਜਾ ਰਿਹਾ ਕਿ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਰੋਮਨ ਸਟਾਰੋਵੋਇਟ ਨੂੰ ਬਰਖਾਸਤ ਕਰ ਦਿੱਤਾ ਸੀ। ਇਸ ਤੋਂ ਕੁਝ ਘੰਟਿਆਂ ਬਾਅਦ ਉਸਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ। ਇਸ ਘਟਨਾ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਰੂਸ ਦੀ ਜਾਂਚ ਕਮੇਟੀ ਨੇ ਰਿਪੋਰਟ ਦਿੱਤੀ ਹੈ ਕਿ ਸਾਬਕਾ ਰੂਸੀ ਟਰਾਂਸਪੋਰਟ ਮੰਤਰੀ ਰੋਮਨ ਸਟਾਰੋਵੋਇਟ ਦੀ ਲਾਸ਼ ਉਹਨਾਂ ਦੀ ਕਾਰ ਚੋਂ ਮਿਲੀ ਹੈ। ਜਾਣਕਾਰੀ ਮੁਤਾਬਕ ਉਹਨਾਂ ਨੇ ਲਗਭਗ ਪੰਜ ਸਾਲ ਯੂਕਰੇਨ ਦੀ ਸਰਹੱਦ ਨਾਲ ਲੱਗਦੇ ਕੁਰਸਕ ਖੇਤਰ ਦੇ ਗਵਰਨਰ ਵਜੋਂ ਸੇਵਾ ਨਿਭਾਈ। ਇਸ ਤੋਂ ਬਾਅਦ ਸਟਾਰੋਵੋਇਟ ਨੂੰ ਸਾਲ ਦੋ ਹਜ਼ਾਰ ਚੌਵੀ 'ਚ ਟਰਾਂਸਪੋਰਟ ਮੰਤਰੀ ਨਿਯੁਕਤ ਕੀਤਾ ਗਿਆ ਸੀ। ਰੂਸ ਦੇ ਕਾਨੂੰਨੀ ਜਾਣਕਾਰ ਪੋਰਟਲ ਤੇ ਪ੍ਰਕਾਸ਼ਿਤ ਅਧਿਕਾਰਤ ਆਦੇਸ਼ ਸਟਾਰੋਵੋਇਟ ਦੀ ਬਰਖਾਸਤਗੀ ਦਾ ਕੋਈ ਕਾਰਨ ਨਹੀਂ ਦਿੰਦਾ ਹੈ। ਸਟਾਰੋਵੋਇਟ ਨੂੰ ਇਸ ਅਹੁਦੇ ਤੇ ਸਿਰਫ ਇੱਕ ਸਾਲ ਪਹਿਲਾਂ ਨਿਯੁਕਤ ਕੀਤਾ ਗਿਆ ਸੀ। ਇਹ ਜ਼ਿਕਰਯੋਗ ਹੈ ਕਿ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਅਜਿਹੇ ਸਮੇਂ ਹਟਾ ਦਿੱਤਾ ਗਿਆ ਜਦੋਂ ਪੰਜ ਤੇ ਛੇ ਜੁਲਾਈ ਨੂੰ ਯੂਕਰੇਨੀ ਡਰੋਨ ਹਮਲਿਆਂ ਤੋਂ ਸੁਰੱਖਿਆ ਖਤਰਿਆਂ ਕਾਰਨ ਪ੍ਰਮੁੱਖ ਰੂਸੀ ਹਵਾਈ ਅੱਡਿਆਂ ਤੇ ਲਗਭਗ ਤਿੰਨ ਸੌ ਉਡਾਣਾਂ ਨੂੰ ਰੋਕ ਦਿੱਤਾ ਗਿਆ ਸੀ। ਇਸ ਸਬੰਧ 'ਚ ਕ੍ਰੈਮਲਿਨ ਨੇ ਦੱਸਿਆ ਕਿ ਨੋਵਗੋਰੋਡ ਖੇਤਰ ਦੇ ਸਾਬਕਾ ਗਵਰਨਰ ਆਂਦਰੇਈ ਨਿਕਿਟਿਨ ਨੂੰ ਸਟਾਰੋਵੋਇਟ ਦੀ ਜਗ੍ਹਾ ਟਰਾਂਸਪੋਰਟ ਮੰਤਰੀ ਨਿਯੁਕਤ ਕੀਤਾ ਗਿਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.